ਕੈਨੇਡਾ ਨੇ ਬਿੱਲ C2 ਤੇ ਹੁਣ ਬਿੱਲ C12 introduce ਕੀਤਾ ਹਾਊਸ ਆਫ ਕਾਮਨਸ ਦੇ ਵਿੱਚ। ਦੋਵਾਂ ਬਿਲਸ ਦੇ ਵਿੱਚ ਫਰਕ ਕੀ ਹੈ? ਕਿਉਂਕਿ ਕਨਫਿਊਜ਼ਨ ਬਹੁਤ ਜ਼ਿਆਦਾ ਹੈ ਕਲੀਅਰਟੀ ਦੀ ਜਗ੍ਹਾ ਤੇ। ਐਕਚੁਅਲ ਦੇ ਵਿੱਚ ਕੀ ਇਹ ਬਿੱਲ ਇੰਟਰੋਡਿਊਸ ਹੋਇਆ ਹੈ ਜਾਂ ਫਿਰ ਇਹ ਬਿੱਲ ਪਾਸ ਹੋ ਗਿਆ ਹੈ ਜਾਂ ਇਹਦੀ ਰੀਡਿੰਗ ਦੀ ਕਿਹੜੀ ਸਟੇਜ ਚੱਲ ਰਹੀ ਹੈ, ਤੇ ਬਿੱਲ C2 bill C12 ਦੇ ਨਾਲ ਡਿਫਰੈਂਟ ਕਿਵੇਂ ਹੈ, ਅਲੱਗ ਕਿਵੇਂ ਹੈ, ਤੇ ਇਹਦਾ ਇੰਪੈਕਟ ਜਿਹੜਾ ਉਹ ਖਾਸ ਕਰਕੇ ਜਿਹੜੇ ਰਿਫਿਊਜੀ ਕਲੇਮ ਕਰਦੇ ਨੇ, ਅਸਾਈਲਮ ਸੀਕਰਸ ਨੇ, ਉਹਨਾਂ ਤੇ ਕੀ ਪੈਣ ਵਾਲਾ ਹੈ, ਐਕਚੁਅਲ ਦੇ ਵਿੱਚ ਰਿਐਲਿਟੀ ਕੀ ਹੈਗੀ ਹੈ, ਉਹ ਅੱਜ ਦੀ ਵੀਡੀਓ ਦੇ ਵਿੱਚ ਜ਼ਿਕਰ ਕਰਾਂਗੇ। ਸਭ ਤੋਂ ਵੱਡੀ ਗੱਲ ਇਹ ਹੈ ਕਿ C2 ਜਿਹੜਾ ਬਿੱਲ ਸੀਗਾ, ਉਸ ਬਿੱਲ ਤੋਂ ਬਾਅਦ ਹੁਣ ਇਸ ਬਿੱਲ ਦਾ ਇੰਨਾ ਜ਼ਿਆਦਾ ਰੌਲਾ ਕਿਉਂ ਪੈ ਰਿਹਾ ਹੈ ਤੇ ਇਸ ਦੀ ਨੇਮ ਦੀ ਕਨਫਿਊਜ਼ਨ, ਕਿਉਂਕਿ ਸਟਰੋਂਗ ਬਾਰਡਰ ਐਕਟ ਦੇ ਨਾਮ ਤੋਂ ਇਸ ਬਿੱਲ ਨੂੰ ਲਿਆਂਦਾ ਗਿਆ ਹੈ ਤੇ ਇਹ ਐਕਚੁਅਲ ਦੇ ਵਿੱਚ ਸਿਰਫ ਸਟਰੋਂਗ ਬਾਰਡਰ ਐਕਟ ਜਿਹੜਾ ਨਾਮ ਹੈ, ਉਹ ਸਿਰਫ ਬਾਰਡਰ ਨੂੰ ਹੀ ਸਿਕਿਉਰ ਨਹੀਂ ਕਰਦਾ, ਹੋਰ ਕਿਸ ਤਰੀਕੇ ਦੇ ਨਾਲ ਕੈਨੇਡਾ ਦੀ ਹੈਲਪ ਕਰ ਸਕਦਾ ਹੈ, ਉਸ ਦਾ ਵੀ ਜ਼ਿਕਰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰਾਂਗੇ। ਚੈਨਲ ਨੂੰ ਤੁਸੀਂ ਸਾਰੇ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਪੀਆਰ ਦੇ ਉੱਤੇ ਮੈਂ ਪੂਰੀ ਸੀਰੀਜ਼ ਚਲਾ ਰਿਹਾ ਹਾਂ, ਵੀ ਜਾ ਕੇ ਜ਼ਰੂਰ ਚੈੱਕ ਆਊਟ ਕਰਿਓ, ਜਿਹਦੇ ਮਲਟੀਪਲ ਐਪੀਸੋਡ ਅਪਲੋਡ ਹੋ ਚੁੱਕੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਐਪੀਸੋਡ ਤੁਹਾਨੂੰ ਦੇਖਣ ਨੂੰ ਮਿਲਣਗੇ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਇੱਕ ਚੀਜ਼ ਸਮਝਿਓ, ਬਿੱਲ C2 strong border act, ਦਰਅਸਲ ਇਹ ਬਿੱਲ ਜਿਹੜਾ ਉਹ ਜੂਨ 3 2025 ਨੂੰ ਇੰਟਰੋਡਿਊਸ ਕੀਤਾ ਗਿਆ ਸੀਗਾ ਹਾਊਸ ਆਫ ਕਾਮਨਸ ਦੇ ਵਿੱਚ। ਤੇ ਹੁਣ ਪ੍ਰੋਬਲਮ ਕੀ ਪੈ ਰਹੀ ਹੈ ਕਿ ਇਸ ਬਿੱਲ ਦੇ ਵਿੱਚ ਜਿਹੜਾ ਕਿਹਾ ਗਿਆ ਸੀਗਾ ਕਿ ਭਈ ਜੇਕਰ ਕੋਈ ਵੀ ਕੈਨੇਡਾ ਦੇ ਵਿੱਚ ਅਸਾਈਲਮ ਕਲੇਮ ਕਰਨਾ ਚਾਹੁੰਦਾ ਹੈ ਤੇ ਉਹਨੂੰ 1 ਸਾਲ ਹੋ ਗਿਆ ਕੈਨੇਡਾ ਦੇ ਵਿੱਚ ਆਏ ਹੋਏ ਨੂੰ, ਤੇ ਉਹਦਾ ਜਿਹੜਾ ਕੈਨੇਡਾ ਦੇ ਵਿੱਚ ਓਰੀਜਨਲ ਐਂਟਰੀ ਹੈ ਉਹ 24 ਜੂਨ 2020 ਤੋਂ ਬਾਅਦ ਹੋਈ ਹੈ, ਤਾਂ ਉਹਦਾ ਅਸਾਈਲਮ ਕਲੇਮ ਜਿਹੜਾ ਉਹਨੂੰ ਰੈਫਰ ਨਹੀਂ ਕੀਤਾ ਜਾਵੇਗਾ Immigration ਐਂਡ ਰਿਫਿਊਜੀ ਬੋਰਡ ਯਾਨੀ IRB ਨੂੰ। ਬੜੀ ਸਿੰਪਲ ਜਿਹੀ ਲਾਈਨ ਹੈ ਕਿ ਭਈ ਜਿੰਨੇ ਵੀ 24 ਜੂਨ 2024 ਤੋਂ ਬਾਅਦ ਕੈਨੇਡਾ ਦੀ ਧਰਤੀ ਤੇ ਪੈਰ ਰੱਖਿਆ ਹੈ, ਉਹਨੇ ਅਸਾਈਲਮ ਕਲੇਮ ਕੀਤਾ ਹੈ, ਪਰ ਉਹਨੇ ਅਸਾਈਲਮ ਉਦੋਂ ਕਲੇਮ ਕੀਤਾ ਜਦੋਂ ਉਹਨੂੰ ਕੈਨੇਡਾ ਪਹੁੰਚੇ ਨੂੰ 1 ਸਾਲ ਹੋ ਗਿਆ ਸੀਗਾ। ਭਾਵੇਂ ਉਹ ਕੋਈ ਸਟੂਡੈਂਟ ਸੀਗਾ ਜਿਹਦੀ ਪੜ੍ਹਾਈ ਛੁੱਟ ਗਈ ਤੇ ਉਹਨੇ ਅਸਾਈਲਮ ਵਾਲੇ ਪਾਸੇ ਨੂੰ ਐਪਲੀਕੇਸ਼ਨ ਪਾ ਲਈ, ਭਾਵੇਂ ਕੋਈ ਵਿਜ਼ਟਰ Tourist Visa ਵਾਲਾ ਸੀਗਾ ਜਿਹੜਾ ਆਊਟ ਆਫ ਸਟੇਟਸ ਹੋਇਆ ਤੇ ਉਹ ਰਿਫਿਊਜੀ ਕਲੇਮ ਵਾਲੇ ਪਾਸੇ ਨੂੰ ਚਲਿਆ ਗਿਆ, ਭਾਵੇਂ ਕਿਸੇ ਦਾ ਵਰਕ ਪਰਮਿਟ ਐਕਸਪਾਇਰ ਹੋਇਆ ਤੇ ਉਹ ਦੂਜੇ ਪਾਸੇ ਨੂੰ ਤੁਰ ਪਿਆ, ਜਾਂ ਫਿਰ ਕਿਸੇ ਦਾ ਕਿਸੇ ਕਾਰਨ ਵਸ ਸਟੇਟਸ ਚਲਿਆ ਗਿਆ ਤੇ ਉਹਨੇ ਆਪਣਾ ਰਾਹ ਜਿਹੜਾ ਉਹ ਰਿਫਿਊਜੀ ਨੂੰ ਬਣਾ ਲਿਆ।
ਉਹਨੂੰ ਹੁਣ IRB ਨੂੰ ਉਹਦਾ ਕੇਸ ਜਿਹੜਾ ਉਹ ਰਿਫਰ ਨਹੀਂ ਕੀਤਾ ਜਾਵੇਗਾ, ਯਾਨੀ ਕਿ ਉਹਦਾ ਅਸਾਈਲਮ ਕਲੇਮ ਜਿਹੜਾ ਉਹ ਐਕਸੈਪਟ ਨਹੀਂ ਹੋਵੇਗਾ। ਇੱਕ ਇਹ C2 ਦੀ ਗੱਲ ਕਰ ਰਹੇ ਹਾਂ, ਠੀਕ ਹੈ। ਦੂਜਾ, ਜਿਹੜੇ ਵੀ US Canada border ਦੇ ਰਾਹੀਂ ਇਨਲੀਗਲ ਐਂਟਰੀ ਕਰਕੇ ਕੈਨੇਡਾ ਦੇ ਵਿੱਚ ਦਾਖਲ ਹੋਏ, 14 ਦਿਨ ਤੋਂ ਬਾਅਦ ਜਿਨ੍ਹਾਂ ਨੇ ਅਸਾਈਲਮ ਕਲੇਮ ਦੀ ਐਪਲੀਕੇਸ਼ਨ ਲਗਾਈ ਤੇ ਉਹ ਮੇਨ ਬਾਉਂਡਰੀ, ਜਿਹੜੀਆਂ ਉਹਨਾਂ ਦੀਆਂ ਮੇਨ ਕ੍ਰਾਸਿੰਗਸ ਨੇ, ਰੈਗੂਲਰ ਕ੍ਰਾਸਿੰਗਸ ਨੇ, ਉਹਨਾਂ ਦੀ ਜਗ੍ਹਾ ਕਿਸੇ ਹੋਰ ਪਾਸਿਓਂ ਦੀ ਐਂਟਰੀ ਕੀਤੀ ਹੈ, ਤਾਂ ਉਹਨਾਂ ਦਾ ਵੀ ਕੇਸ ਜਿਹੜਾ ਉਹ IRB ਨੂੰ ਰੈਫਰ ਨਹੀਂ ਕੀਤਾ ਜਾਵੇਗਾ। ਸੋ ਇਹ ਦੋ ਰਿਫਿਊਜ਼ਸ ਨੂੰ ਲੈ ਕੇ ਵੱਡੇ ਡਿਸੀਜਨ ਜਿਹੜੇ ਉਹ C2 ਦੇ ਵਿੱਚ ਲਏ ਗਏ। ਹੁਣ ਜਿਹੜਾ ਸਟਰੋਂਗ ਬਾਰਡਰ ਐਕਟ ਹੈ, ਇਹ ਦੱਸਿਆ ਜਾ ਰਿਹਾ ਹੈ ਕਿ ਇਹਦਾ ਹੀ ਦੂਜਾ ਵਰਜ਼ਨ ਹੈ C12। House of Commons ਦੇ ਵਿੱਚ ਇਹ ਬਿੱਲ ਜਿਹੜਾ ਵਾ, ਇਹ ਵੀ ਇੰਟਰੋਡਿਊਸ ਜਿਹੜਾ ਉਹ ਹੋ ਗਿਆ। ਪਹਿਲਾਂ ਮੈਂ ਤੁਹਾਨੂੰ C2 ਦਾ ਥੋੜਾ ਜਿਹਾ ਹੋਰ ਕਲੀਅਰ ਕਰ ਦਵਾਂ। ਇਹਦੀ ਸੈਕੰਡ ਸਟੇਜ ਦੀ ਰੀਡਿੰਗ ਚੱਲ ਰਹੀ ਹੈ। ਕੋਈ ਵੀ ਬਿੱਲ ਹੁਣ ਤੱਕ ਪਾਸ ਨਹੀਂ ਹੋਇਆ। ਇਹ ਸਾਰੇ ਬਿੱਲ ਹਾਲੇ ਹਾਊਸ ਆਫ ਕਾਮਨਸ ਦੇ ਵਿੱਚ ਪੈਂਡਿੰਗ ਪਏ ਹੋਏ ਨੇ। ਸੈਕੰਡ ਸਟੇਜ ਦੀ ਰੀਡਿੰਗ ਚੱਲ ਰਹੀ ਹੈ C2 ਦੀ, ਯਾਨੀ C2 bill ਦੀ। ਬਾਰਡਰ ਸਿਕਿਉਰਿਟੀ ਨੂੰ ਸਟਰੈਂਥਨ ਕਰਨ ਵਾਸਤੇ ਤੇ ਰਿਡਿਊਸ ਕਰਨ ਵਾਸਤੇ ਮਿਸਯੂਜ਼ ਜਿਹੜੇ ਅਸਾਈਲਮਸ ਕਲੇਮ ਕਰਦੇ ਨੇ ਤੇ ਨਾਲ ਦੀ ਨਾਲ ਜਿਹੜੇ ਟੈਂਪਰੇਰੀ ਰੈਜ਼ੀਡੈਂਸ Visa ਦਾ ਜਿਹੜਾ ਸਿਸਟਮ ਹੈ, ਉਹਨੂੰ ਜਿਹੜੇ ਮਿਸਯੂਜ਼ ਕਰ ਰਹੇ ਨੇ, TRO Visa ਨੂੰ ਜਿਹੜੇ ਮਿਸਯੂਜ਼ ਕਰ ਰਹੇ ਨੇ, ਇਹਦੇ ਵਿੱਚ IRCC ਤੇ CBSA ਨੂੰ, ਯਾਨੀ ਕੈਨੇਡਾ ਬਾਰਡਰ ਸਰਵਿਸ ਏਜੰਸੀ ਨੂੰ ਵੱਧ ਤੇ ਨਵੀਆਂ ਹੋਰ ਪਾਵਰਸ ਦਿੱਤੀਆਂ ਜਾਣਗੀਆਂ, ਜਿਹਦੇ ਨਾਲ ਉਹ ਫਾਈਲ ਜਿਹੜੀ ਹੈ ਉਹਨੂੰ ਹੋਰ ਸਟ੍ਰਿਕਟਲੀ ਚੈੱਕ ਕਰ ਸਕਦੇ ਨੇ ਤੇ ਜਿਹੜਾ ਪ੍ਰੋਸੈਸ ਹੈ ਉਹਨੂੰ ਹੋਰ ਫਾਸਟਰ ਕਰ ਸਕਦੇ ਨੇ, ਤੇਜ਼ ਕਰ ਸਕਦੇ ਨੇ। ਇਹਦੇ ਵਿੱਚ ਕੀ ਹੈ ਕਿ faster removal of peoples with rejected asylum claims, ਯਾਨੀ ਕਿ ਜਿਹਦਾ ਅਸਾਈਲਮ ਕਲੇਮ ਰਿਜੈਕਟ ਹੋਵੇਗਾ, ਉਹਨੂੰ ਨਾਲ ਦੀ ਨਾਲ ਹੀ ਦੇਸ਼ ਚੋਂ ਕੱਢਣ ਦੀ ਪੂਰੀ ਕੋਸ਼ਿਸ਼ ਕੀਤੀ ਜਾਵੇਗੀ, ਯਾਨੀ ਕਿ ਰਿਮੂਵਲ ਨੂੰ ਫਾਸਟਰ ਬਣਾਇਆ ਜਾਵੇਗਾ। ਯਾਨੀ ਕਿ 3-3 ਸਾਲ ਜਿਹੜੇ ਪੈਂਡਿੰਗ ਕੇਸ ਪਏ ਰਹਿੰਦੇ ਸੀ ਕਿ 3-3 ਸਾਲ ਹੀਅਰਿੰਗਸ ਨਹੀਂ ਸੀ ਆਉਂਦੀਆਂ, ਉਹਨੂੰ ਫਾਸਟਰ ਕੀਤਾ ਜਾਵੇਗਾ ਤੇ ਜੇਕਰ ਅਸਾਈਲਮ ਕੇਸ ਰਿਜੈਕਟ ਹੁੰਦਾ ਹੈ ਤੇ ਨਾਲ ਦੀ ਨਾਲ ਹੀ ਉਹਨੂੰ ਡਿਪੋਰਟੇਸ਼ਨ ਦਾ ਆਰਡਰ ਦਿੱਤਾ ਜਾਵੇਗਾ, ਤੁਹਾਨੂੰ ਇਨਫੋਰਸਮੈਂਟ ਦੇ ਜ਼ਰੀਏ ਉਹਨੂੰ ਬਾਹਰ ਕੱਢਿਆ ਜਾਵੇਗਾ। ਉਸ ਤੋਂ ਬਾਅਦ power cancel or suspend visa, work permit, study permit if rule are violated, ਯਾਨੀ ਕਿ ਜੇਕਰ ਤੁਸੀਂ ਰੂਲ ਨੂੰ ਵਾਇਲੇਟ ਕੀਤਾ ਹੈ, ਭਾਵੇਂ ਸਟੱਡੀ ਪਰਮਿਟ ਦੇ ਨੂੰ ਕੀਤਾ, ਭਾਵੇਂ ਵਰਕ ਪਰਮਿਟ ਦੇ ਨੂੰ ਕੀਤਾ, ਭਾਵੇਂ ਵਿਜ਼ਟਰ Tourist Visa ਦੇ ਨੂੰ ਕੀਤਾ ਜਾਂ ਕਿਸੇ ਵੀ ਤਰ੍ਹਾਂ ਦੇ ਤੁਹਾਡਾ ਜਿਹੜਾ ਵੈਲਿਡ ਸਟੇਟਸ ਸੀਗਾ ਉਹਦੀ ਵਾਇਲੇਸ਼ਨ ਕੀਤੀ ਉਹਦੇ ਰੂਲ ਕੰਡੀਸ਼ਨ ਦੀ, ਤੇ ਤੁਹਾਡਾ ਡਾਕੂਮੈਂਟ ਜਿਹੜਾ ਉਹ ਕੈਂਸਲ ਕੀਤਾ ਜਾ ਸਕਦਾ, ਉਹ ਸਟੇਟਸ ਤੁਹਾਡਾ ਕੈਂਸਲ ਕੀਤਾ ਜਾ ਸਕਦਾ ਹੈ। Tighter entry rules at land border, specially US ਯੂਐਸ ਕੈਨੇਡਾ ਬਾਰਡਰ ਦੇ ਉੱਤੇ ਹੋਰ ਟਾਈਟ ਰੂਲ ਕੀਤੇ ਜਾਣਗੇ ਕਿ ਭਈ ਉੱਥੋਂ ਜਿਹੜੇ ਲੰਘਦੇ ਨੇ, ਉਹਨਾਂ ਦੀ ਸਕਰੂਟਨੀ ਜਿਹੜੀ ਆ ਉਹ ਹੋਰ ਬਿਹਤਰ ਤਰੀਕੇ ਨਾਲ ਹੋ ਸਕੇ। ਉਸ ਤੋਂ ਇਲਾਵਾ better information sharing between border and immigration department। ਦੇਖੋ, ਇੱਕ ਬਾਰਡਰ ਸਿਕਿਉਰਿਟੀ ਸਰਵਿਸ ਏਜੰਸੀ ਇਹਨਾਂ ਦੀ ਤੇ ਇੱਕ ਹੈਗਾ ਹੈ IRCC। ਹੁਣ Immigration ਤੇ ਬਾਰਡਰ ਦੋਵਾਂ ਦੇ ਵਿੱਚ ਤਾਲਮੇਲ ਬਿਠਾ ਸਕਣ, ਇਸ ਕਰਕੇ ਜਿਹੜੀ ਇੰਟਰਨਲ ਇਨਫੋਰਮੇਸ਼ਨ ਸ਼ੇਅਰਿੰਗ ਦਾ ਸਿਸਟਮ ਹੈ ਇਹਨਾਂ ਦਾ, ਉਹਨੂੰ ਹੋਰ ਸਟਰੋਂਗ ਬਣਾਉਣਾ ਚਾਹੁੰਦੇ ਨੇ C12 ਦੇ ਵਿੱਚ। ਹੁਣ ਉਸ ਤੋਂ ਅੱਗੇ ਵੀ ਚੱਲ ਕੇ ਮੈਂ ਤੁਹਾਨੂੰ ਦੱਸਦਾ ਕਿ ਭਈ C12 ਨੂੰ ਐਕਚੁਅਲ ਦੇ ਵਿੱਚ ਕਈ ਲੋਕ ਇਹ ਵੀ ਮੰਨ ਰਹੇ ਕਿ ਭਈ ਜਿਹੜਾ C2 ਹੈ, C12 ਇੱਕ ਹੀ ਹੈ, ਸਿਰਫ ਉਹਨੂੰ ਇੱਕ ਕਹਿ ਸਕਦੇ ਹਾਂ ਕਿ ਹੋਰ ਮਾਡਰਨਾਈਜ਼ ਜਾਂ ਉਹਨੂੰ ਹੋਰ ਜਿਹੜਾ ਉਹ ਵਧੀਆ ਢੰਗ ਦੇ ਨਾਲ ਕਰਕੇ ਪੇਸ਼ ਕੀਤਾ ਜਾ ਰਿਹਾ, ਜਦਕਿ ਬਿੱਲ ਜਿਹੜਾ ਉਹ C2 ਹੀ ਹੈ, C12 ਦੀ ਹੀ ਕਾਪੀ ਹੈ ਉਹ ਬਿੱਲ। ਉਹਦੇ ਵਿੱਚ ਇੱਕ ਗੱਲ ਸਮਝੋ, ਇਹਦੀ ਲੋੜ ਕਿਉਂ ਪਈ? ਕਿਉਂਕਿ ਇਨਲੀਗਲ ਬਾਰਡਰ ਕ੍ਰਾਸਿੰਗ, 1,70,000 ਤੋਂ ਵੱਧ ਜਿਹੜੇ ਅਸਾਈਲਮ ਕੇਸ ਨੇ, ਉਹ ਰਿਕਾਰਡ ਬ੍ਰੇਕਿੰਗ ਬੈਕਲੌਗ ਜਿਹੜਾ ਉਹ ਚੱਲ ਰਿਹਾ ਹੈ। ਉਸ ਤੋਂ ਇਲਾਵਾ ਫੇਕ ਅਸਾਈਲਮ ਕਲੇਮਸ ਜਿਹੜੇ ਤੇ ਉਸ ਤੋਂ ਇਲਾਵਾ ਓਵਰਸਟੇ ਜਿਹੜੇ ਵਿਜ਼ਟਰ Tourist Visa ਜਾਂ ਸਟੂਡੈਂਟ Visa ਜਾਂ ਹੋਰ ਜਿਹੜੇ ਸਿਸਟਮਸ ਨੇ, ਉਹਨਾਂ ਦੇ ਜਿਹੜੇ ਵੀ TRV applications ਨੇ, ਉਹਨਾਂ ਦਾ ਜਿਹੜੇ ਮਿਸਯੂਜ਼ ਕਰ ਰਹੇ ਨੇ, ਉਹਨਾਂ ਨੂੰ ਰੋਕਣਾ, ਹਾਊਸਿੰਗ ਤੇ ਹੈਲਥ ਕੇਅਰ ਸਿਸਟਮ ਦੇ ਉੱਤੇ ਜਿਹੜਾ ਹੈ ਬਰਡਨ ਬਣਦਾ ਜਾ ਰਿਹਾ ਹੈ, ਉਹਨੂੰ ਧਿਆਨ ਵਿੱਚ ਰੱਖ ਕੇ ਕੀਤਾ ਗਿਆ। ਹੁਣ ਥੋੜਾ ਜਿਹਾ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦਾ ਹੈ, ਕਿੰਨੂੰ ਕਿੰਨੂੰ ਕਿੱਦਾਂ ਸੁਚੇਤ ਰਹਿਣ ਦੀ ਲੋੜ ਹੈ। ਅਸਾਈਲਮ ਸੀਕਰਸ ਤੇ ਰਿਫਿਊਜੀ ਜਿਹੜੇ ਕਲੇਮੈਂਟਸ ਨੇ, ਉਹਨਾਂ ਵਾਸਤੇ ਟਾਈਟਨ ਐਲੀਜੀਬਿਲਿਟੀ ਹੋਵੇਗੀ, ਚੈੱਕ ਕੀਤਾ ਜਾਵੇਗਾ ਹੋਰ ਵਧੀਆ ਢੰਗ ਦੇ ਨਾਲ, ਹੋਰ ਬਾਰੀਕੀ ਦੇ ਨਾਲ, ਤੇ ਫਾਸਟਰ ਹੋਵੇਗਾ ਡਿਪੋਰਟੇਸ਼ਨ ਕਲੇਮ ਜੇਕਰ ਰਿਜੈਕਟ ਹੁੰਦਾ ਹੈ, ਤੇ ਜਿਹੜੀ ਪ੍ਰੋਸੈਸਿੰਗ ਐਪਲੀਕੇਸ਼ਨ ਦੀ ਉਹ ਫਾਸਟ ਹੋਵੇਗੀ, ਯਾਨੀ ਕਿ ਲਾਸਟ ਕਮ ਫਸਟ ਆਊਟ ਵਾਲਾ ਜਿਹੜੀ ਇੱਕ ਪਾਲਿਸੀ ਹੈ, ਉਹਦੇ ਉੱਤੇ ਕੰਮ ਕੀਤਾ ਜਾ ਰਿਹਾ, ਯਾਨੀ ਕਿ ਅਸਾਈਲਮ ਜਿਹੜਾ ਹੁਣ ਜਾ ਕੇ ਲਾਊਗਾ, ਉਹਦਾ ਜਲਦੀ ਤੋਂ ਜਲਦੀ ਰਿਜ਼ਲਟ ਆਵੇ, ਜਲਦੀ ਤੋਂ ਜਲਦੀ ਹੀਅਰਿੰਗ ਹੋ ਸਕੇ। C12 ਦਾ ਮਕਸਦ ਇਹ ਮੰਨਿਆ ਜਾ ਰਿਹਾ। ਇੰਟਰਨੈਸ਼ਨਲ ਸਟੂਡੈਂਟ ਤੇ ਵਰਕਰਸ ਜਿਹੜੇ ਆ, ਉਹਨਾਂ ਨੂੰ ਉਹਨਾਂ ਦੇ ਜਿਹੜਾ ਸਟੇਟਸ ਹੈ, ਉਹਨੂੰ ਹੋਰ ਬਾਰੀਕੀ ਨਾਲ ਵੈਰੀਫਾਈ ਕੀਤਾ ਜਾ ਸਕਦਾ ਹੈ ਇਹਦੇ ਥਰੂ। ਉਸ ਤੋਂ ਇਲਾਵਾ ਜੇਕਰ ਉਹਨਾਂ ਨੇ ਰੂਲ ਬ੍ਰੇਕ ਕੀਤਾ ਹੈ ਤਾਂ Visa ਕੈਂਸਲੇਸ਼ਨ ਦੀ ਪੋਸਿਬਿਲਿਟੀ ਹੋਵੇਗੀ ਤੇ ਉਹਨਾਂ ਨੂੰ ਇਨਫੋਰਸਮੈਂਟ ਦੇ ਜ਼ਰੀਏ ਬਾਹਰ ਕੱਢਣ ਦੀ ਕੋਸ਼ਿਸ਼ ਹੋਵੇਗੀ। ਵਿਜ਼ਟਰ Tourist Visa ਵਾਲੇ ਜਿਹੜੇ TRV holders ਨੇ, ਉਹਨਾਂ ਵਾਸਤੇ ਐਕਸਟਰਾ ਚੈੱਕ ਹੋਣਗੀਆਂ ਬਾਰਡਰਸ ਦੇ ਵਿੱਚ, ਤੇ ਜੇਕਰ ਕੋਈ ਵੀ ਲੌਂਗ ਟਰਮ ਸਟੇ ਕਰਦਾ ਹੈ ਤਾਂ ਉਹਨੂੰ ਪੱਕਾ ਬੈਨ ਜਾਂ 5 ਸਾਲ ਦੇ ਲਈ ਬੈਨ ਜਿਹੜਾ ਉਹ ਕੈਨੇਡਾ ਤੋਂ ਕੀਤਾ ਜਾ ਸਕਦਾ ਹੈਗਾ। ਸੋ ਇਹ ਮੇਨ ਜਿਹੜਾ ਹੈ ਉਹ C12 ਤੇ C2 bill ਦੇ ਵਿੱਚ ਜਿਹੜਾ ਮੇਨ ਮਕਸਦ ਹੈ, ਉਹ ਇਹ ਹੈਗਾ। ਉਸ ਤੋਂ ਇਲਾਵਾ ਇਹਦੇ ਵਿੱਚ ਇੱਕ ਚੀਜ਼ ਹੈ ਕਿ ਬੜੀ ਕਲੀਅਰ ਗੱਲ ਹੈ ਕਿ ਜਿਹੜੀ ਕਨਫਿਊਜ਼ਨ ਇੱਕ ਬਣੀ ਹੋਈ ਹੈ ਕਿ C12 ਤੇ C2 ਕੀ ਇਹ ਇੱਕੋ ਹੀ ਬਿੱਲ ਹੈ? ਦੇਖੋ, ਜਿਹੜਾ C12 bill ਹੈ, ਉਹਦਾ ਨਾਮ ਹੁਣ ਤੱਕ ਪਬਲਿਕਲੀ ਪ੍ਰੋਪਰ ਢੰਗ ਦੇ ਨਾਲ ਤੇ ਕੁਝ ਸਮਝ ਨਹੀਂ ਆ ਰਿਹਾ। ਕੋਈ ਨਿਊਜ਼ ਅਦਾਰਾ ਕੁਛ ਯੂਜ਼ ਕਰ ਰਿਹਾ, ਕੋਈ ਕੁਛ ਯੂਜ਼ ਕਰ ਰਿਹਾ, ਪਰ ਜਿਹੜਾ ਸਟਰੋਂਗ ਬਾਰਡਰ ਐਕਟ C2 bill ਹੈ, ਉਹਦਾ ਹੀ ਇਹ ਦੂਜਾ ਵਰਜ਼ਨ ਹੈ, ਜਾਂ ਕਹਿ ਸਕਦੇ ਕਿ ਉਹਦੇ ਵਿੱਚ ਹੀ ਇਹ ਸੁਧਾਰ ਕਰਨ ਦੀ ਕੋਸ਼ਿਸ਼ ਦੇ ਮਕਸਦ ਦੇ ਨਾਲ, ਉਹਨੂੰ ਹੋਰ ਸਟਰੈਂਥਨ ਕਰਨ ਦੇ ਮਕਸਦ ਦੇ ਨਾਲ ਇਹ ਬਿੱਲ ਨੂੰ ਲੈ ਕੇ ਆਏ ਆ। ਆਪਾਂ ਇਸ ਬਿੱਲ ਦੇ C2 ਹੋਵੇ ਜਾਂ C12 ਹੋਵੇ, ਇਹਦੇ ਜਿਹੜੇ Immigration ਦੇ ਉੱਤੇ ਇੰਪੈਕਟ ਪੈਣਾ, ਆਪਾਂ ਸਿਰਫ ਉਹਦੀ ਗੱਲ ਕੀਤੀ ਹੈ। ਬਾਕੀ ਹੋਰ ਜਿਹੜਾ ਇਹ ਬਿੱਲ ਹੈ, ਉਹ ਬਹੁਤ ਵੱਡਾ ਹੈ। ਤੇ ਦੂਜੀ ਗੱਲ ਇਹ ਹੈ ਕਿ ਇਹ ਬਿੱਲ ਕੋਈ ਇੰਪਲੀਮੈਂਟ ਨਹੀਂ ਹੋਇਆ, ਇਹ ਹਾਊਸ ਆਫ ਕਾਮਨਸ ਦੇ ਵਿੱਚ ਇੰਟਰੋਡਿਊਸ ਹੋਇਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਉਹ ਰੂਲ ਤਾਂ ਬਣੇਗਾ ਜੇਕਰ ਇਹ ਵੱਖਰੇ ਵੱਖਰੇ ਸਟੇਜ ਤੋਂ ਪਾਸ ਹੋ ਕੇ ਤੇ ਇੱਕ ਕਾਨੂੰਨ ਦੀ ਸ਼ਕਲ ਲੈਂਦਾ, ਯਾਨੀ ਕਿ ਇੱਕ ਰੂਲ ਕੰਡੀਸ਼ਨ ਵਾਲਾ ਇੱਕ ਪ੍ਰੋਪਰ ਕਾਨੂੰਨ ਬਣ ਕੇ ਤਿਆਰ ਹੁੰਦਾ ਹੈ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਹਾਲੇ ਕੋਈ ਕਨਫਿਊਜ਼ਨ ਨਹੀਂ ਹੋਣੀ ਚਾਹੀਦੀ ਤੁਹਾਨੂੰ, ਨਾ ਹਾਲੇ ਡਰਨ ਦੀ ਲੋੜ ਹੈਗੀ ਹੈ। ਹਾਲੇ ਇਦਾਂ ਦਾ ਕੋਈ ਚੇਂਜ ਨਹੀਂ ਹੈਗਾ। ਇਹ ਚੇਂਜ ਆਉਣ ਵਾਲੇ ਸਮੇਂ ਦੇ ਵਿੱਚ ਸੰਭਾਵੀ ਤੌਰ ਦੇ ਉੱਤੇ ਹੋ ਸਕਦਾ ਹੈ, ਕਿਉਂਕਿ ਜੇਕਰ ਇਹ ਬਿੱਲ ਲੈ ਕੇ ਆਏ ਆ ਤੇ ਇਹ ਬਿੱਲ ਜਿਹੜਾ ਜੇਕਰ ਪਾਸ ਹੋ ਜਾਂਦਾ ਹੈ ਤੇ ਹਰ ਸਟੇਜ ਤੋਂ ਨਿਕਲ ਜਾਂਦਾ ਹੈ, ਤਾਂ ਇਹ ਐਕਟ ਬਣੇਗਾ ਤੇ ਇਹਦੇ ਵਿੱਚ ਹੋਰ ਸੰਸ਼ੋਧਨ ਹੋ ਸਕਦਾ ਹੈ, ਹੋਰ ਇਹਦੇ ਵਿੱਚ ਕਰੈਕਸ਼ਨ ਹੋ ਸਕਦੇ ਹੈਗੇ ਆ, ਬਦਲਾਅ ਵੀ ਆਉਣ ਵਾਲੇ ਟਾਈਮ 'ਚ ਕੀਤੇ ਜਾ ਸਕਦੇ ਹੈਗੇ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।